ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਤਿਕਾਰਯੋਗ ਗੁਰੂ ਪਿਆਰੇ, ਗੁਰੂ ਸਵਾਰੇ, ਗੁਰੂ ਗੁਰੂ ਸਤ ਸੰਗਤ ਜੀ, ਬਹੁਤ ਵੱਡੇ ਭਾਗਾਂ ਵਾਲੇ ਹਾਂ। ਅਪਾਰ ਕਿਰਪਾ ਹੋਈ ਹੈ ਸਾਡੇ ਸਾਰਿਆਂ ਉੱਪਰ ਉਸ ਅਕਾਲ ਪੁਰਖ ਵਾਹਿਗੁਰੂ ਜੀ ਦੀ ਮਿਹਰ ਦਾ ਸਦਕਾ ਹਰ ਐਤਵਾਰ ਨੂੰ ਆਪਾਂ ਸੁਖਮਣੀ ਸਾਹਿਬ ਦੇ ਪਾਠਾਂ ਦੇ ਵਿੱਚ ਹਾਜ਼ਰੀਆਂ ਲਵਾਉਣ ਵਾਸਤੇ ਹਾਜ਼ਰ ਹੋ ਜਾਂਦੇ ਹਾਂ। ਬਿਨਾਂ ਭਾਗਾਂ ਤੋਂ ਇਹ ਘੜੀਆਂ ਨਸੀਬ ਨਹੀਂ ਹੋਇਆ ਕਰਦੀਆਂ ਗੁਰਮੁਖੋ। ਬਿਨ ਭਾਗਾਂ ਸਤ ਸੰਗ ਨ ਲੱਭੇ, ਬਿਨ ਸੰਗਤ ਮੈਲ ਭਰੀਚੈ ਜੀਉ। ਬਿਨਾਂ ਭਾਗਾਂ ਤੋਂ ਗੁਰਮੁਖੋ ਇਹ ਸੰਗਤ ਨਹੀਂ ਮਿਲਦੀ। ਜੇ ਸੰਗਤ ਨਹੀਂ ਕਰਾਂਗੇ ਤਾਂ ਮਨ ਵਿਕਾਰਾਂ ਦੀ ਮੈਲ ਦੇ ਨਾਲ ਭਰ ਜਾਂਦਾ ਹੈ। ਸੋ ਭਾਗਾਂ ਵਾਲੇ ਹਾਂ, ਆਏ ਹਾਂ ਇਕੱਤਰ ਹੋ ਕੇ ਆਪਣੇ ਮੁਰਸ਼ਿਦ ਦੇ ਅੱਗੇ ਸਿਰ ਝੁਕਾਉਣ ਵਾਸਤੇ ਕਿ ਵਾਹਿਗੁਰੂ ਜੀ, ਹਮ ਅਪਰਾਧੀ ਹਾਂ, ਅਸੀਂ ਪਤਾ ਨਹੀਂ ਕਿੰਨੇ ਕੁ ਪਾਪ ਕੀਤੇ ਹੋਏ ਨੇ। ਹਮ ਅਵਗੁਣ ਭਰੇ ਏਕ ਗਣ ਨਾਹੀ, ਅਸੀਂ ਔਗਣਾਂ ਦੇ ਭਰੇ ਹੋਏ ਹਾਂ, ਇੱਕ ਵੀ ਗੁਣ ਨਹੀਂ ਸਾਡੇ ਵਿੱਚ। ਕਿਰਪਾ ਕਰੋ ਦੀਨ ਕੇ ਦਾਤੇ, ਮੇਰਾ ਗੁਣ ਅਵਗੁਣ ਨਾ ਵਿਚਾਰਿਓ ਕੋਈ। ਐ ਮੇਰੇ ਮਾਲਕ ਜੀਓ, ਮੇਰੇ ਗੁਣਾਂ ਔਗਣਾਂ ਨੂੰ ਵਿਚਾਰਿਓ ਨਾ। ਜਦੋਂ ਇਸ ਦਰ ਤੇ ਗੁਰਮੁਖੋ ਗੁਰੂ ਦੇ ਅੱਗੇ ਨੀਵੇਂ ਹੋ ਕੇ ਆਉਂਦੇ ਆ ਨਾ, ਜਦੋਂ ਅਸੀਂ ਆਪਣਾ ਸਿਰ ਗੁਰੂ ਦੇ ਅੱਗੇ ਝੁਕਾਉਂਦੇ ਆਣ ਕੇ, ਤੇ ਗੁਰਮੁਖੋ ਗੁਰੂ ਵੀ ਫਿਰ ਖਾਲੀ ਨਹੀਂ ਮੋੜਦਾ। ਜੋ ਇਹ ਦਰ ਤੇ ਆਇਆ ਗੁਰਮੁਖੋ, ਇਸ ਦਰ ਤੋਂ ਕੋਈ ਖਾਲੀ ਨਹੀਂ ਮੁੜਿਆ। ਗੁਰੂ ਦਾ ਦਰ ਹੀ ਐਸਾ ਹੈ ਕਿ ਗੁਰੂ ਦੇ ਅੱਗੇ ਸੀਸ ਝੁਕ ਗਿਆ ਜਦੋਂ ਜਾ ਕੇ, ਤੇ ਗੁਰਮੁਖੋ ਉਦੋਂ ਅਸੀਂ ਇਹ ਸਰੀਰ ਸਿਰ ਰੂਪੀ ਠੀਕਰਾ ਜਿਹੜਾ ਜਦੋਂ ਮੂਧਾ ਵੱਜਿਆ ਪਿਆ, ਓਨਾ ਚਿਰ ਇਹਦੇ ਵਿੱਚ ਕੁਛ ਨਹੀਂ ਪੈਣਾ। ਜਦੋਂ ਇਹ ਸਰੀਰ ਰੂਪੀ ਸਿਰ ਰੂਪੀ ਠੀਕਰਾ ਜਦੋਂ ਸਿੱਧਾ ਹੋ ਗਿਆ, ਉਦੋਂ ਗੁਰੂ ਨੇ ਔਗਣ ਵਿੱਚੋਂ ਕੱਢ ਕੇ ਸਾਨੂੰ ਗੁਣਾਂ ਦੇ ਨਾਲ ਭਰ ਕੇ ਤੋਰ ਦੇਣਾ ਹੈ। ਇਸੇ ਤਰ੍ਹਾਂ ਹੀ ਅੱਜ ਸ਼੍ਰੀ ਦਰਬਾਰ ਸਾਹਿਬ ਤੋਂ ਜੋ ਅੰਮ੍ਰਿਤ ਵੇਲੇ ਦਾ ਹੁਕਮ ਭਗਤ ਕਬੀਰ ਜੀਆਂ ਦਾ ਆਪਾਂ ਸਰਵਣ ਕਰਕੇ ਹਟੇ ਹਾਂ, ਜਿਸ ਵਿੱਚ ਸਾਨੂੰ ਬੜਾ ਸੋਹਣਾ ਭਗਤ ਜੀ ਨੇ ਬੜਾ ਸੋਹਣਾ ਸਮਝਾਉਣਾ ਕੀਤਾ ਹੈ। ਕਹਿੰਦੇ ਸੰਤੋ ਮਨ ਪਵਨੈ, ਇੱਥੇ ਵਿਸ਼ਰਾਮ ਲਾ ਕੇ ਕਿਹਾ, ਕਹਿੰਦੇ ਜਿਹੜਾ ਮਨ ਸੀ ਨਾ, ਮਨ ਪਵਨ ਹੁੰਦੀ ਹੈ ਹਵਾ ਦੇ ਚੰਚਲ ਉੱਡਿਆ ਫਿਰਦਾ ਹੈ, ਮਨ ਨਹੀਂ ਇੱਕ ਥਾਂ ਦੇ ਉੱਤੇ ਰੁਕ ਰਿਹਾ ਸੀ, ਪਰ ਕਹਿੰਦੇ ਸੁੱਖ ਬਣਿਆ। ਕਹਿੰਦੇ ਹੁਣ ਜਦੋਂ ਮਨ ਮੇਰਾ ਜਿਹੜਾ ਚੰਚਲ ਸੀ ਨਾ, ਜਦੋਂ ਇੱਕ ਥਾਂ ਟਿਕ ਗਿਆ, ਹੁਣ ਕਹਿੰਦੇ ਸੁੱਖਾਂ ਦੇ ਨਾਲ ਹੁਣ ਭਰ ਗਿਆ। ਜਿਹੜੇ ਸੁੱਖ ਮੈਂ ਬਾਹਰ ਲੱਭਦਾ ਫਿਰਦਾ ਸੀ ਨਾ, ਉਹ ਸੁੱਖ ਮੈਨੂੰ ਪ੍ਰਾਪਤ ਹੋ ਗਏ ਨੇ। ਕਿਉਂਕਿ ਮਨ ਚੰਚਲ ਹੈ ਗੁਰਮੁਖੋ, ਇਹ ਮਨ ਨਾ ਇੱਕ ਦਿਸ਼ਾ ਦੇ ਵਿੱਚ ਨਹੀਂ, ਪਤਾ ਨਹੀਂ ਕਿੰਨੀਆਂ ਕੁ ਦਿਸ਼ਾਵਾਂ ਦੇ ਵਿੱਚ ਇਹ ਦੌੜਿਆ ਫਿਰਦਾ ਹੈ।
ਹੁਣ ਅੱਗੇ ਸਾਹਿਬ ਜੀ ਸਾਨੂੰ ਸਮਝਾ ਰਹੇ ਨੇ, ਕਿਛ ਜੋਗ ਪ੍ਰਾਪਤ ਗਨਿਆ। ਕਹਿੰਦੇ ਹੁਣ ਮੈਨੂੰ ਸਮਝ ਲੱਗ ਗਈ ਹੈ, ਕਹਿੰਦੇ ਮੇਰਾ ਮਨ ਨਾ ਹੁਣ ਥੋੜਾ ਥੋੜਾ ਟਿਕਣ ਲੱਗ ਗਿਆ, ਹੁਣ ਮੈਂ ਕੁਛ ਕੁ ਕਹਿੰਦੇ ਹੁਣ ਇਹਨੂੰ ਕੁਛ ਯੋਗ ਸਮਝ ਲਿਆ ਹੁਣ ਮੈਂ ਕਿ ਹੁਣ ਮੈਨੂੰ ਇਹਦੀ ਪ੍ਰਾਪਤੀ ਹੋ ਜਾਏਗੀ, ਉਸ ਪ੍ਰਮਾਤਮਾ ਦੇ ਨਾਲ ਹੁਣ ਮੇਰਾ ਮਿਲਾਪ ਹੋ ਜਾਏਗਾ। ਕਿਉਂਕਿ ਜਿਹੜਾ ਮੇਰਾ ਮਨ ਸੀ ਇਹ ਚੰਚਲ ਸੀ, ਦੌੜਿਆ ਫਿਰਦਾ ਸੀ, ਹੁਣ ਮੇਰੇ ਉੱਪਰ ਗੁਰੂ ਜੀ ਨੇ ਕਿਰਪਾ ਕਰ ਦਿੱਤੀ, ਮੇਰਾ ਮਨ ਟਿਕਣ ਲੱਗ ਗਿਆ। ਬਸ ਗੁਰਮੁਖੋ ਗੱਲ ਤਾਂ ਖੇਡ ਮਨ ਦੀ ਹੈ, ਜਿੱਦੇ ਮਨ ਮੰਨ ਗਿਆ, ਜਿੱਦੇ ਮਨ ਸਮਝ ਗਿਆ, ਉਹਦੇ ਇੱਕ ਥਾਂ ਤੇ ਟਿਕ ਕੇ ਬੈਠ ਜਾਏਗਾ। ਹੁਣ ਆਪਾਂ ਦੇਖਦੇ ਹਾਂ ਨਾ ਕਿ ਮਨ ਦੌੜਿਆ ਫਿਰਦਾ ਦੌੜਿਆ ਫਿਰਦਾ, ਕਿਉਂਕਿ ਵਿਕਾਰਾਂ ਦੀ ਮੈਲ ਲੱਗੀ ਹੋਈ ਹੈ। ਅੱਗੇ ਬੜਾ ਸੋਹਣਾ ਸਾਨੂੰ ਸਮਝਾ ਰਹੇ ਨੇ ਰਹਾਉ ਵਾਲੀ ਪੰਕਤੀ ਤੋਂ ਬਾਅਦ ਦੇ ਵਿੱਚ, ਕਹਿੰਦੇ ਗੁਰ ਦਿਖਲਾਈ ਮੋਰੀ। ਕਹਿੰਦੇ ਗੁਰੂ ਨੇ ਕੀ ਕੀਤਾ ਮੇਰੇ ਉੱਪਰ ਕਿਰਪਾ ਕਰਕੇ, ਜਿਹੜੇ ਮੇਰੇ ਅੰਦਰ ਕਮਜ਼ੋਰੀਆਂ ਸੀ ਨਾ, ਜਿਹੜੇ ਮੇਰੇ ਅੰਦਰ ਵਿਕਾਰਾਂ ਦੀਆਂ ਕਮਜ਼ੋਰੀਆਂ, ਉਹ ਮੈਨੂੰ ਸਾਰੀਆਂ ਦਿਖਾ ਦਿੱਤੀਆਂ ਨੇ। ਕਈ ਵਾਰ ਇਹ ਤਾਂ ਹੁੰਦਾ ਕਿ ਸਾਡੇ ਅੰਦਰ ਵਿਕਾਰ ਤਾਂ ਚੱਲ ਰਹੇ ਨੇ, ਪਰ ਸਾਨੂੰ ਉਹਨਾਂ ਦੀ ਸਮਝ ਨਹੀਂ ਲੱਗ ਰਹੀ ਸੀ, ਕਹਿੰਦੇ ਨਹੀਂ ਮੈਂ ਤਾਂ ਠੀਕ ਹੈ, ਮੈਂ ਗਲਤ ਨਹੀਂ। ਪਰ ਕਹਿੰਦੇ ਗੁਰੂ ਕਿਰਪਾ ਕਰ ਸਕਦਾ ਹੈ, ਗੁਰੂ ਸਾਨੂੰ ਅੰਦਰੋਂ ਸੂਝੀ ਦੇ ਸਕਦਾ ਹੈ, ਫਿਰ ਸਾਨੂੰ ਆਪਣੇ ਜਿਹੜੇ ਔਗਣ ਨੇ ਨਾ, ਅੰਦਰ ਔਗਣ ਨੇ, ਉਹ ਸਾਰੇ ਸਾਨੂੰ ਪਤਾ ਲੱਗਣ ਲੱਗ ਜਾਂਦਾ ਕਿ ਮੇਰੇ ਅੰਦਰ ਕੀ ਔਗਣ ਨੇ, ਕਿ ਮੈਂ ਔਗਣਾਂ ਦਾ ਭਰਿਆ ਪਿਆ ਹਾਂ। ਔਗਣ ਭਰੇ ਏਕ ਗੁਣ ਨਾਹੀ, ਇੱਕ ਵੀ ਗੁਣ ਨਹੀਂ, ਮੈਂ ਤਾਂ ਔਗਣਾਂ ਦਾ ਭਰਿਆ ਪਿਆ। ਮਾਇਆ ਮੋਹ ਭਰਮ ਪੈ ਭੂਲੇ, ਮੈਂ ਤਾਂ ਮਾਇਆ ਦੇ ਮੋਹ ਦੇ ਵਿੱਚ, ਭਟਕਣਾ ਦੇ ਵਿੱਚ ਪਿਆ ਭੁੱਲਿਆ ਭੁੱਲਿਆ ਫਿਰਦਾ। ਅੱਗੇ ਕਹਿੰਦੇ ਨੇ ਗੁਰ ਦਿਖਲਾਈ ਮੋਰੀ ਜਿਤ ਮਿਰਗ ਪੜਤ ਹੈ ਚੋਰੀ। ਜਿੱਥੇ ਕਾਮਾਦਿਕ ਪਸ਼ੂ ਅਡੋਲ ਅਵਸਥਾ ਬਣੀ ਹੋਈ ਸੀ ਨਾ ਜਿਹੜੀ, ਹੁਣ ਕੀ ਹੈ ਕਹਿੰਦੇ ਨੇ ਹੁਣ ਉਹ ਜਿਹੜੇ ਚੋਰੀ ਆ ਕੇ ਮੇਰੇ ਉੱਪਰ ਹਮਲਾ ਕਰਦੇ ਸੀ, ਕਹਿੰਦੇ ਨੇ ਜਿਤ ਮਿਰਗ ਪੜਤ ਹੈ ਚੋਰੀ, ਜਿਹੜੇ ਇਹ ਜਿਹੜੇ ਨਾ ਮੇਰੇ ਉੱਪਰ ਵਿਕਾਰ ਜਿਹੜੇ ਚੋਰੀ ਆ ਕੇ ਹਮਲਾ ਕਰਦੇ ਸੀਗੇ, ਗੁਰੂ ਨੇ ਹੁਣ ਮੈਨੂੰ ਇਹ ਮੇਰੀਆਂ ਸਾਰੀਆਂ ਕਮਜ਼ੋਰੀਆਂ ਦਿਖਾ ਦਿੱਤੀਆਂ ਨੇ ਕਿ ਇਹਨਾਂ ਤੋਂ ਸਮਝਣ ਤੋਂ ਭਾਵ ਕੀ ਹੈ, ਗੁਰੂ ਨੇ ਮੈਨੂੰ ਸਮਝਾਤਾ ਕਿ ਇਹਨਾਂ ਵਿਕਾਰਾਂ ਤੋਂ ਤੂੰ ਬਚਣਾ ਕਿਵੇਂ ਹੈ। ਹੁਣ ਅਗਲੀ ਪੰਕਤੀ ਸਾਨੂੰ ਸਮਝਾ ਕੇ ਸਮਝਾ ਰਹੇ ਨੇ, ਕਹਿੰਦੇ ਹੁਣ ਮੈਨੂੰ ਕੀ ਉਹਨਾਂ ਨੇ ਗੁਰੂ ਜੀ ਨੇ ਕੀ ਸਮਝਾਇਆ, ਕਹਿੰਦੇ ਮੂੰਦ ਲਈਏ ਦਰਵਾਜ਼ੇ। ਹੁਣ ਜਿਹੜੇ ਨਾ ਇਹ ਜਿਹੜੇ ਮੇਰੇ ਉੱਪਰ ਹਮਲਾ ਕਰਦੇ ਸੀ ਜਿਹੜੇ ਵਿਕਾਰ, ਹੁਣ ਇਹ ਮੈਂ ਸਾਰੇ ਜਿਹੜੇ ਦਰਵਾਜ਼ਿਆਂ ਰਾਹੀਂ ਉਹਨਾਂ ਨੇ ਅੰਦਰ ਆਉਣਾ ਸੀ, ਮੈਂ ਉਹ ਦਰਵਾਜ਼ੇ ਹੀ ਬੰਦ ਕਰ ਲਏ। ਜਿਹੜੀਆਂ ਮੇਰੀਆਂ ਅੱਖਾਂ ਮਾੜਾ ਤੱਕਦੀਆਂ ਸੀ ਨਾ, ਮੈਂ ਜੋ ਅੱਖਾਂ ਹੀ ਬੰਦ ਕਰ ਲਈਆਂ ਨੇ। ਇਹ ਜਿਹੜੇ ਮੇਰੇ ਗਿਆਨ ਇੰਦਰੇ ਸੀ ਨਾ, ਇਹ ਮੇਰੇ ਅੰਦਰ ਜਿਹੜੇ ਵਿਕਾਰ ਅੰਦਰ ਚਲੇ ਜਾਂਦੇ ਸੀ। ਹੁਣ ਜਿਹੜੇ ਕੰਨਾਂ ਦੇ ਨਾਲ ਮੈਂ ਨਿੰਦਿਆ ਸੁਣਦਾ ਸੀ, ਕਿਸੇ ਦੀ ਬੁਰਿਆਈ ਸੁਣਦਾ ਸੀ, ਹੁਣ ਮੈਂ ਕੰਨ ਹੀ ਬੰਦ ਕਰ ਲੈਣੇ। ਮੂੰਦ ਲਈਏ ਦਰਵਾਜ਼ੇ, ਇਹ ਦਰਵਾਜ਼ੇ ਹੁਣ ਮੇਰੀ ਜਿਹੜੀ ਜ਼ਬਾਨ ਸੀ ਮਾੜਾ ਬੋਲਦੀ ਸੀ, ਮੈਂ ਬੰਦ ਕਰ ਲਈ ਕਿ ਮੈਂ ਹੁਣ ਕਿਉਂ ਬੋਲਾਂ ਬਈ, ਮੈਂ ਕਿਸੇ ਦੇ ਲਈ ਕਿਉਂ ਕਿਸੇ ਦਾ ਬੁਰਾ ਬੋਲਾਂ, ਕਿਉਂ ਇਹ ਰਸਨਾ ਦੇ ਨਾਲ ਕਿਸੇ ਦੀ ਨਿੰਦਿਆ ਕਰਾਂ, ਕਿਉਂ ਇਹ ਅੱਖਾਂ ਦੇ ਨਾਲ ਮਾੜਾ ਤੱਕਾਂ, ਕਿਉਂ ਇਹਨਾਂ ਹੱਥਾਂ ਦੇ ਨਾਲ ਕਿਸੇ ਦਾ ਬੁਰਾ ਕਰਾਂ।
ਕਿਉਂ ਮੈਂ ਇਹਨਾਂ ਪੈਰਾਂ ਦੇ ਨਾਲ ਮਾੜੇ ਥਾਂ ਤੇ ਚੱਲ ਕੇ ਜਾਵਾਂ? ਕਿਉਂਕਿ ਮੇਰੇ ਉੱਪਰ ਮੇਰੇ ਗੁਰੂ ਨੇ ਮੇਰੇ ਉੱਪਰ ਕਿਰਪਾ ਕਰ ਦਿੱਤੀ ਕਿ ਜਿਹੜੇ ਇਹ ਮੇਰੇ ਨਾ ਕਰਮ, ਵਾਹਿਗੁਰੂ ਜੀ, ਜਿਹੜੇ ਮੇਰੇ ਗਿਆਨ ਇੰਦਰੇ ਸੀ, ਇਹਨਾਂ ਦੇ ਉੱਪਰ ਮੈਂ ਹੁਣ ਕਾਬੂ ਪਾ ਲਿਆ, ਮੈਂ ਹੁਣ ਇਹ ਦਰਵਾਜ਼ੇ ਸਾਰੇ ਬੰਦ ਕਰ ਲਏ ਨੇ। ਹੁਣ ਅਗਲੀ ਪੰਕਤੀ 'ਚ ਕਹਿੰਦੇ ਨੇ ਬਾਜੀਅਲੇ ਅਨਹਦ ਬਾਜੇ। ਹੁਣ ਕਹਿੰਦੇ ਜਿਹੜੇ ਮੇਰੇ ਅੰਦਰ ਅਨਹਦ ਰਾਗ ਸੀ ਨਾ, ਉਹ ਹੁਣ ਵੱਜਣੇ ਸ਼ੁਰੂ ਹੋ ਗਏ ਨੇ, ਮੈਨੂੰ ਰਸ ਆਉਣ ਲੱਗ ਗਿਆ ਗੁਰੂ ਜੀ ਦੇ ਰਾਗ ਦਾ, ਗੁਰੂ ਜੀ ਦੀ ਬਾਣੀ ਦਾ, ਗੁਰੂ ਦੇ ਗਿਆਨ ਦਾ, ਗੁਰੂ ਦੀ ਸਿੱਖਿਆ ਦਾ ਹੁਣ ਮੈਨੂੰ ਰਸ ਆਉਣ ਲੱਗ ਗਿਆ। ਕਈ ਵਾਰੀ ਕਹਿੰਦੇ ਨਾ ਅਸੀਂ ਜਾਂਦੇ ਹਾਂ, ਆਪਾਂ ਗੁਰੂ ਦੇ ਕੋਲ ਬੈਠੇ ਮਨ ਨਹੀਂ ਸੀ ਮੰਨ ਰਿਹਾ, ਕਿਉਂਕਿ ਮਨ ਖੜਿਆ ਨਹੀਂ, ਮਨ ਨੂੰ ਹਲੇ ਸ਼ਾਂਤੀ ਆਈ ਨਹੀਂ। ਹੁਣ ਜਦੋਂ ਮਨ ਮੰਨ ਗਿਆ ਨਾ, ਜਦੋਂ ਸਮਝ ਆ ਗਈ, ਸੋਝੀ ਆ ਗਈ, ਫਿਰ ਮਨ ਦੇ ਅੰਦਰ ਨਾ ਹੌਲੀ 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 ਰਸ ਆਉਣ ਲੱਗ ਜਾਂਦਾ। ਜਿਵੇਂ ਨਾ ਸ਼ਰਾਬੀ ਨੂੰ ਸ਼ਰਾਬੀਆਂ ਦੇ ਕੋਲ ਜਾ ਕੇ ਉਹਨੂੰ ਸ਼ਰਾਬ ਦਾ ਨਸ਼ਾ ਹੋ ਜਾਂਦਾ ਹੈ, ਉਹਨੂੰ ਉਹ ਪਾਰਟੀ ਆਪਣੀ ਉਹ ਗਰੋਹ ਚੰਗਾ ਲੱਗਣ ਲੱਗ ਜਾਂਦਾ ਹੈ। ਚੋਰ ਨੂੰ ਚੋਰਾਂ ਦੇ ਨਾਲ ਗੱਲ ਕਰਕੇ, ਨਸ਼ਈ ਨੂੰ ਨਸ਼ਿਆਂ ਦੇ ਨਾਲ ਗੱਲ ਕਰਕੇ, ਜਿਹੜੇ ਵਿਕਾਰੀ ਨੇ ਉਹ ਵਿਕਾਰਾਂ ਦੇ ਨਾਲ ਗੱਲ, ਉਹਨਾਂ ਦੇ ਨਾਲ ਸਾਥ ਸਾਥ ਕਰਕੇ ਉਹਨਾਂ ਨੂੰ ਉੱਥੇ ਰਸ ਆਉਂਦਾ ਨਾ। ਜਿਹੜੇ ਗੁਰੂ ਦੇ ਪਿਆਰੇ ਨੇ, ਜਿਹੜੇ ਗੁਰੂ ਦੇ ਸਿੱਖ ਨੇ ਗੁਰਮੁਖ, ਉਹ ਗੁਰੂ ਦੇ ਕੋਲ ਜਾ ਕੇ ਉਹਨਾਂ ਨੂੰ ਰਸ ਆਉਣ ਲੱਗ ਜਾਂਦਾ ਹੈ। ਹੁਣ ਕਹਿੰਦੇ ਨੇ ਬਾਜੀਅਲੇ ਅਨਹਦ ਬਾਜੇ। ਕਹਿੰਦੇ ਹੁਣ ਜਿਹੜੇ ਮੇਰੇ ਅੰਦਰ ਅਨਹਦ ਸੀ ਨਾ, ਉਹ ਗੁਰੂ ਜੀ ਦੀ ਸਿਫਤ ਸਲਾਹ ਦੇ ਬਾਜੇ ਹੁਣ ਵੱਜਣ ਲੱਗ ਪਏ ਨੇ। ਹੁਣ ਅਗਲੀ ਪੰਕਤੀ 'ਚ ਕਹਿੰਦੇ ਨੇ ਕੁੰਭ ਕਮਲ ਜਲ ਭਰਿਆ, ਕੁੰਭ ਕਮਲ ਜਲ ਭਰਿਆ। ਜਿਹੜਾ ਮੇਰਾ ਹਿਰਦਾ ਰੂਪੀ ਘੜਾ ਸੀ ਨਾ, ਇਹ ਜਲ ਦੇ ਨਾਲ, ਕਿਹੜੇ ਜਲ ਦੇ ਨਾਲ? ਵਿਕਾਰਾਂ ਦੇ ਜਲ ਦੇ ਨਾਲ ਭਰਿਆ ਪਿਆ ਸੀ। ਕੁੰਭ ਕਮਲ ਜਲ ਭਰਿਆ। ਹੁਣ ਕਹਿੰਦੇ ਮੈਂ ਕੀ ਕੀਤਾ, ਗੁਰੂ ਨੇ ਮੈਨੂੰ ਜਦੋਂ ਸਮਝਾਤਾ ਨਾ, ਕਹਿੰਦੇ ਜਲ ਮੇਟਿਆ ਊਭਾ ਕਰਿਆ। ਕਹਿੰਦੇ ਜਿਹੜਾ ਹੁਣ ਇਹ ਹਿਰਦਾ ਸੀ ਨਾ ਮੈਂ ਆਪਣਾ, ਹੁਣ ਕਹਿੰਦੇ ਇਹ 'ਚੋਂ ਮੈਂ ਜਿਹੜਾ ਵਿਕਾਰਾਂ ਦਾ ਪਾਣੀ ਸੀ ਉਹ ਮੈਂ ਡੋਲ ਦਿੱਤਾ। ਊਭਾ ਕਰਿਆ ਤੋਂ ਭਾਵ ਉੱਚਾ ਚੁੱਕ ਲਿਆ। ਹੁਣ ਮੈਂ ਹੁਣ ਮੇਰੇ ਅੰਦਰ ਇਹਦੇ ਵਿਕਾਰ ਨਹੀਂ ਪੈਣ ਦੇਵਾਂਗਾ ਮੈਂ ਇਹਦੇ ਅੰਦਰ। ਜਦੋਂ ਇੱਕ ਵਾਰ ਸਮਝ ਲੱਗ ਜਾਵੇ ਨਾ ਗੁਰਮੁਖੋ, ਕੋਈ ਇਨਸਾਨ ਗੱਡੀ ਲੈ ਕੇ ਜਾ ਰਿਹਾ ਹੈ, ਉਹਨੂੰ ਪਤਾ ਹੈ ਕਿ ਮੂਹਰਾ ਹੁਣ ਐਡਾ ਖੱਡਾ ਹੈ, ਉਹਦੇ ਵਿੱਚ ਖੱਡੇ 'ਚ ਕਿਉਂ ਸੁੱਟੇਗਾ, ਪਤਾ ਕਿ ਮੈਂ ਸਾਈਡ ਤੇ ਲੰਘ ਜਾਵਾਂ, ਜੇ ਖੱਡੇ 'ਚ ਡਿੱਗਾਂਗਾ ਨਾਲੇ ਗੱਡੀ ਭੰਨਾਂਗਾ ਨਾਲੇ ਆਪ ਮਰਾਂਗਾ। ਇਸੇ ਤਰ੍ਹਾਂ ਹੀ ਜਦੋਂ ਸਾਨੂੰ ਸਮਝ ਲੱਗ ਗਈ ਕਿ ਵਿਕਾਰ ਜਦੋਂ ਮੇਰੇ ਉੱਪਰ ਹਾਵੀ ਹੋ ਗਏ ਨਾ, ਹਾਵੀ ਹੋ ਗਏ, ਇਹਨਾਂ ਨੇ ਮੇਰੇ ਜੀਵਨ ਨੂੰ ਨਸ਼ਟ ਕਰਕੇ ਸੁੱਟ ਦੇਣਾ। ਇੱਕ ਵੀ ਵਿਕਾਰ, ਕਾਮ ਨੇ ਜ਼ੋਰ ਪਾ ਲਿਆ, ਇਹਨੂੰ ਨਸ਼ਟ ਕਰਕੇ ਸੁੱਟ ਦੇਗਾ। ਕ੍ਰੋਧ ਨੇ ਜ਼ੋਰ ਪਾ ਲਿਆ, ਲੋਭ ਨੇ, ਮੋਹ ਨੇ, ਹੰਕਾਰ ਨੇ, ਇਹਨਾਂ ਵਿਕਾਰਾਂ ਨੇ ਜਦੋਂ ਜ਼ੋਰ ਪਾ ਲਿਆ ਨਾ, ਤੇਰੇ ਜੀਵਨ ਨੂੰ ਨਸ਼ਟ ਕਰ ਦੇਣਗੇ। ਪਰ ਕਹਿੰਦੇ ਨੇ ਹੁਣ ਕਰਨਾ ਕੀ ਹੈ ਤੂੰ? ਕੁੰਭ ਕਮਲ ਜਲ ਭਰਿਆ, ਜਲ ਮੇਟਿਆ ਊਭਾ ਕਰਿਆ। ਕਹਿੰਦੇ ਹੁਣ ਮੈਂ, ਗੁਰੂ ਨੇ ਮੇਰੇ ਉੱਪਰ ਕਿਰਪਾ ਕੀਤੀ ਤੇ ਕਹਿੰਦੇ ਮੈਂ ਇਹ ਪਾਣੀ ਡੋਲ ਦਿੱਤਾ, ਕਿਹੜਾ? ਵਿਕਾਰਾਂ ਵਾਲਾ। ਹੁਣ ਕਹਿੰਦੇ ਨੇ ਊਭਾ ਕਰਿਆ ਤਾਂ ਮੈਂ ਆਪਣਾ ਇਹ ਜਿਹੜਾ ਸੀ ਹਿਰਦਾ ਰੂਪੀ ਘੜਾ ਸੀ, ਇਹਨੂੰ ਉੱਪਰ ਚੁੱਕ ਲਿਆ। ਹੁਣ ਕਹਿੰਦੇ ਅਖੀਰਲੀ ਪੰਕਤੀ 'ਚ ਕਹਿੰਦੇ ਨੇ ਕਹੋ ਕਬੀਰ ਜਨ ਜਾਣਿਆ।
ਹੁਣ ਕਹਿੰਦੇ ਜਨ ਨੂੰ, ਦਾਸ ਨੂੰ, ਸੇਵਕ ਨੂੰ, ਕਬੀਰ ਸਾਹਿਬ ਕਹਿੰਦੇ ਨੇ ਹੁਣ ਕਹਿੰਦੇ ਮੈਨੂੰ ਸਮਝ ਲੱਗਣ ਲੱਗ ਗਈ ਹੈ, ਹੁਣ ਮੈਨੂੰ ਸਮਝ ਆ ਗਈ ਹੈ। ਜਨ ਜਾਣਿਆ ਜੋ ਜਾਣਿਆ ਤੋ ਮਨ ਮਾਨਿਆ। ਕਹਿੰਦੇ ਹੁਣ ਜਦੋਂ ਮੈਨੂੰ ਸਮਝ ਲੱਗਣ ਲੱਗ ਗਈ, ਹੁਣ ਮੇਰਾ ਮਨ ਵੀ ਮੰਨਣ ਲੱਗ ਗਿਆ। ਗੱਲ ਤਾਂ ਖੇਡ ਮਨ ਦੀ ਹੈ ਨਾ, ਕਿ ਮਨ ਮੇਰਾ ਹੁਣ ਮੰਨਣ ਲੱਗ ਗਿਆ। ਸਾਡੇ ਨਾ ਰਿਸ਼ਤੇਦਾਰੀ ਦੇ ਵਿੱਚ ਨਸ਼ਾ ਕਰਦਾ ਸੀ ਬਹੁਤ ਜ਼ਿਆਦਾ ਮੁੰਡਾ, ਤੇ ਉਹਨੂੰ ਸਾਰੇ ਰਿਸ਼ਤੇਦਾਰਾਂ ਨੇ ਆ ਕੇ ਕਹਿਣਾ ਤੂੰ ਨਸ਼ਾ ਨਾ ਕਰਿਆ ਕਰ। ਕਹਿੰਦੇ ਕਿਵੇਂ ਖਾਵਾਂ, ਮੈਨੂੰ ਤੁਸੀਂ ਦੱਸ ਦਿਓ। ਕਹਿੰਦੇ ਆਦੇ ਮਨ ਨੂੰ ਸਮਝਾ ਲਾ। ਉਹ ਮੈਨੂੰ ਇੱਕ ਦਿਨ ਕਹਿਣ ਲੱਗਿਆ, ਕਹਿੰਦਾ ਮੈਨੂੰ ਦੱਸੋ ਇਹ ਮਨ ਮੇਰਾ ਹੈ ਕਿੱਥੇ, ਮੈਨੂੰ ਸਮਝ ਨਹੀਂ ਲੱਗਦੀ, ਮਨ ਨੂੰ ਸਮਝਾਵਾਂ ਕਿਵੇਂ। ਕਹਿੰਦੇ ਮੈਨੂੰ ਤਾਂ ਮਨ ਹੀ ਨਹੀਂ ਲੱਭ ਰਿਹਾ ਵੀ ਹੈ ਕਿੱਥੇ। ਪਰ ਜਦੋਂ ਗੁਰਮੁਖ ਹੁਣ ਜਦੋਂ ਛੱਡਣ ਤੇ ਆਇਆ ਤਾਂ ਹੁਣ ਇੱਕਦਮ ਛੱਡ ਕੇ ਜਦੋਂ ਮਨ ਨੂੰ ਸਮਝ ਲੱਗਣ ਲੱਗ ਗਈ ਕਿ ਮੇਰੇ ਵਾਸਤੇ ਇਹ ਘਾਤਕ ਹੈ, ਮੇਰੇ ਸਰੀਰ ਦਾ ਨੁਕਸਾਨ ਹੈ, ਮੇਰੇ ਪਰਿਵਾਰ ਦਾ ਨੁਕਸਾਨ ਹੈ। ਹੁਣ ਕਹਿੰਦੇ ਮੈਨੂੰ ਹੁਣ ਸਮਝ ਲੱਗੀ ਕਿ ਮੇਰਾ ਮਨ ਕੀ ਹੈ, ਮੇਰਾ ਮਨ ਕਿੱਥੇ ਸੀ। ਹੁਣ ਕਹਿੰਦੇ ਮੈਂ ਛੱਡ ਦਿੱਤਾ ਨਸ਼ਾ। ਕਹਿਣ ਤੋਂ ਭਾਵ ਗੁਰਮੁਖੋ ਨਸ਼ਾ ਹੋਇਆ, ਵਿਕਾਰ ਹੋਏ, ਕੁਛ ਵੀ ਮਾੜਾ ਸਾਥ। ਕਈ ਵਾਰ ਨਾ ਸਾਡੇ ਯਾਰ ਦੋਸਤ ਐਸੇ ਹੁੰਦੇ ਨੇ ਕਿ ਸਾਡਾ ਯਾਰਾਂ ਨੂੰ ਛੱਡਣ ਨੂੰ ਜੀਅ ਨਹੀਂ ਕਰਦਾ। ਮੈਂ ਦੋਸਤਾਂ ਨੂੰ ਛੱਡ ਨਹੀਂ ਸਕਦਾ ਜੀ। ਕਿਉਂ? ਕਿਉਂਕਿ ਉਹ ਤਾਂ ਮੇਰੇ ਜਿਗਰੀ ਯਾਰ ਨੇ। ਪਰ ਗੁਰਮੁਖਾ ਜਿੱਦੇ ਗੱਲ ਤੇਰੇ ਜੀਵਨ ਵਿਗੜਨਾ ਸ਼ੁਰੂ ਹੋ ਗਿਆ, ਕਿਸੇ ਨੇ ਨਾਲ ਨਹੀਂ ਖਲੋਣਾ। ਨਾਲ ਖਲੋਣਾ ਗੁਰੂ ਜੀ ਦੀ ਬਾਣੀ ਨੇ, ਚੰਗੇ ਤੇਰੇ ਕਰਮਾਂ ਨੇ, ਚੰਗੇ ਬੀਜ ਬੀਜੇ ਹੋਣਗੇ, ਤੇਰਾ ਚੰਗਾ ਜੀਵਨ ਹੋਏਗਾ, ਚੰਗਾ ਤੇਰਾ ਸਾਥ ਹੋਏਗਾ, ਤੇ ਗੁਰਮੁਖੋ ਤੈਨੂੰ ਜਿਹੜੇ ਅੰਦਰ ਤੇਰੇ ਗੁਣ ਨੇ ਉਹਨਾਂ ਤੈਨੂੰ ਅਸਮਾਨ ਤੇ ਚੜਾ ਦੇਣਾ। ਵਿਕਾਰ ਹੋਣਗੇ, ਵਿਕਾਰ ਤੇਰੇ ਜੀਵਨ ਦੇ ਵਿੱਚ ਤੈਨੂੰ ਮਿੱਟੀ ਦੇ ਵਿੱਚ ਮਿਲਾ ਦੇਣਗੇ। ਸੋ ਇਹ ਅੱਜ ਦਾ ਪਾਵਨ ਪਵਿੱਤਰ ਹੁਕਮ ਸੀ ਜੋ ਸ਼੍ਰੀ ਦਰਬਾਰ ਸਾਹਿਬ ਤੋਂ ਭਗਤ ਕਬੀਰ ਜੀਆਂ ਦਾ ਆਪਾਂ ਸਰਵਣ ਕੀਤਾ ਹੈ। ਕੋਸ਼ਿਸ਼ ਕਰਦੇ ਹਾਂ ਕਿ ਜਿੰਨੀ ਕੁ ਮੱਤ ਬੁੱਧ ਉਸ ਵਾਹਿਗੁਰੂ ਜੀ ਵੱਲੋਂ ਬਖਸ਼ੀ ਹੋਈ ਹੈ ਕਿ ਆਪਾਂ ਉਹਦੀ ਜ਼ਰੂਰ ਵਿਚਾਰ ਕਰ ਲਿਆ ਕਰੀਏ। ਘਰੇ ਬੈਠ ਕੇ ਵੀ ਆਪਾਂ ਜਦੋਂ ਸਮਾਂ ਮਿਲੇ ਜ਼ਰੂਰ ਗੁਰਬਾਣੀ ਦਾ ਇੱਕ ਸ਼ਬਦ ਪੜ੍ਹੀਏ, ਦੋ ਪੜ੍ਹੀਏ, ਹੌਲੀ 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 ਕਰਦੇ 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 ਸਾਨੂੰ ਸਮਝ ਲੱਗਣ ਲੱਗ ਜਾਏਗੀ ਕਿ ਐ ਇਨਸਾਨ ਤੂੰ ਆਇਆ ਸੰਸਾਰ ਦੇ ਵਿੱਚ ਕਿਸ ਲਈ ਹੈ, ਕਿੰਨਾ ਕੁ ਜੀਵਨ ਹੈ ਗੁਰਮੁਖ ਸਾਡਾ, ਕਿੰਨਾ ਕੁ ਜੀਵਨ ਹੈ। ਆ ਪਿਛਲੇ ਤੁਸੀਂ ਪੱਚੀ ਤੀਹ ਸਾਲ ਦੇ ਵਿੱਚ ਝਾਤ ਮਾਰ, ਕੱਲ੍ਹ ਮੈਂ ਕੈਸਟ ਦੇਖ ਰਿਹਾ ਸੀ, ਪਿਛਲੇ ਤੀਹ ਸਾਲ ਹੋ ਗਏ ਵਿਆਹ ਦੀ, ਉਹਦੇ ਵਿੱਚ ਮੈਂ ਦੇਖ ਰਿਹਾ ਕਿ ਸਾਡੇ ਨਾਲ ਦੇ ਕਿੰਨੇ ਹੀ ਚਲੇ ਗਏ ਨੇ, ਅੱਧਿਓਂ ਜ਼ਿਆਦਾ ਚਲੇ ਗਏ ਨੇ, ਅੱਧਿਆਂ ਨੇ ਗਾਂਹ ਚਲੇ ਜਾਣਾ, ਕਿੰਨੇ ਕੁ ਰਹਿ ਜਾਣੇ, ਰਹਿਣਾ ਕੋਈ ਵੀ ਨਹੀਂ, ਸਭ ਨੇ ਚਲੇ ਜਾਣਾ। ਇਸ ਕਰਕੇ ਸੰਸਾਰ ਦੇ ਵਿੱਚ ਆਏ ਹਾਂ, ਕੁਛ ਨਾ ਕੁਛ ਚੰਗਾ ਕਰਕੇ ਜਾਈਏ ਇੱਥੋਂ। ਮਾੜੇ ਬੀਜ ਤਾਂ ਜਦੋਂ ਮਰਜ਼ੀ ਮਾੜਿਆਂ ਨੂੰ ਬੀਜਣ ਦੀ ਲੋੜ ਨਹੀਂ ਪੈਂਦੀ। ਬੁਰੇ ਕਾਮ ਕੋ ਊਠ ਖਲੋਇਆ, ਨਾਮ ਕੀ ਵੇਲਾ ਪੈ ਪੈ ਸੋਇਆ। ਬੁਰੇ ਕੰਮ ਨੂੰ ਇਨਸਾਨ ਦੌੜ ਕੇ ਜਾਏਗਾ। ਹੁਣ ਕਣਕ ਬੀਜਦੇ ਆ ਨਾ, ਕਣਕ ਬੀਜਦੇ ਇਹਦੇ ਵਿੱਚ ਨਦੀਨ ਬੀਜਣਾ ਨਹੀਂ ਪੈਂਦਾ, ਕਣਕ ਦੇ ਬੀਜ ਨਾਲੋਂ ਪਹਿਲਾਂ ਗੁੱਲੀ ਡੰਡਾ ਪਹਿਲਾਂ ਹਰਾ ਹੋ ਜਾਏਗਾ। ਇਸੇ ਤਰ੍ਹਾਂ ਜਿਹੜੇ ਮਾੜੇ ਵਿਕਾਰ ਨੇ ਨਾ, ਵਿਕਾਰ ਅੰਦਰ ਮਾੜੀਆਂ ਗੱਲਾਂ ਨੇ, ਔਗਣ ਨੇ ਅੰਦਰ, ਇਹ ਆਪਣੇ ਆਪ ਹੀ ਪੈਦਾ ਹੋ ਜਾਂਦੇ ਨੇ।
ਹੁਣ ਠੇਕੇ ਤੇ ਜਿਹੜੇ ਸ਼ਰਾਬ ਪੀਣ ਜਾਂਦੇ, ਸਿਖਾਉਂਦਾ ਥੋੜ੍ਹੀ ਹੈ ਕੋਈ, ਉਹਨਾਂ ਦੀ ਕੋਈ ਟ੍ਰੇਨਿੰਗ ਚੱਲਦੀ ਹੈ ਕਿਤੇ ਵੀ ਸ਼ਰਾਬ ਕਿਵੇਂ ਪੀਣੀ ਹੈ, ਕਿਵੇਂ ਬੈਠਣਾ, ਕੀ ਕਰਨਾ, ਕਿੱਥੋਂ ਖਰੀਦਣੀ ਹੈ? ਕੋਈ ਟ੍ਰੇਨਿੰਗ ਨਹੀਂ। ਐਟੋਮੈਟਿਕ ਹੀ ਉੱਥੇ ਰਸ਼ ਸਭ ਤੋਂ ਵੱਧ ਹੁੰਦਾ ਹੈ। ਗੁਰਦੁਆਰਾ ਸਾਹਿਬ ਜਾਣ ਵਾਸਤੇ ਸਾਨੂੰ ਦੱਸਣਾ ਪਏਗਾ ਬੱਚੇ ਨੂੰ, ਬੇਟਾ ਇੱਦਾਂ ਜਾਣਾ, ਇੱਦਾਂ ਮੱਥਾ ਟੇਕਣਾ, ਇੱਦਾਂ ਚੌਕੜਾ ਮਾਰ ਕੇ ਬੈਠਣਾ, ਇੱਦਾਂ ਸਤਿਗੁਰੂ ਜੀ ਦਾ ਹੁਕਮ ਸਰਵਣ ਕਰਨਾ, ਇਹ ਤਾਂ ਸਾਨੂੰ ਦੱਸਣਾ ਪਏਗਾ। ਪਰ ਵਿਕਾਰ ਨੇ ਜਿਹੜੇ ਮਾੜੀ ਥਾਂ ਤੇ ਜਾਣ, ਉਹ ਦੱਸਣ ਦੀ ਲੋੜ ਹੀ ਨਹੀਂ ਪੈਂਦੀ, ਆਪਣੇ ਆਪ ਹੀ ਆਪਣੇ ਆਪ ਅੰਦਰ ਪੈਦਾ ਹੋ ਜਾਂਦੇ ਨੇ। ਸੋ ਬਹੁਤਾ ਸਮਾਂ ਨਾ ਲੈਂਦਾ ਹੋਇਆ ਇੱਥੇ ਮੈਂ ਸਮਾਪਤੀ ਕਰਾਂਗਾ। ਅਗਲੇ ਐਤਵਾਰ ਨੂੰ ਭਾਈ ਜੋ ਦੇਗ ਹੈ, ਕਿਹਨਾਂ ਦੀ ਵਾਰੀ ਹੈ ਭਾਈ ਪਤਾ ਕੋਈ ਹੈ?
ਭੈਣ ਜੀ ਦੇ।
ਅੱਛਾ, ਅ- ਅਗਲੇ ਐਤਵਾਰ ਨੂੰ ਭੈਣ ਕੁਲਦੀਪ ਕੌਰ ਜੀ, ਉਹਨਾਂ ਦੇ ਪਰਿਵਾਰ ਵੱਲੋਂ ਭਾਈ ਦੇਗ ਸਜਾਈ ਜਾਏਗੀ। ਸੋ ਸਾਰੀਆਂ ਸੰਗਤਾਂ ਦਾ ਧੰਨਵਾਦ, ਜੀ ਆਇਆਂ ਨੂੰ। ਗੁਰੂ ਜੀ ਕਿਰਪਾ ਕਰਨ, ਸਾਰਿਆਂ ਦੀ ਹਾਜ਼ਰੀ ਪ੍ਰਵਾਨ ਕਰਨ। ਇੰਨੀਆਂ ਬੇਨਤੀਆਂ ਪ੍ਰਵਾਨ ਕਰਿਓ। ਬੁਲਾਓ ਗੱਜ ਕੇ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।